ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਮੈਂ ਲੈ ਕੇ ਆਈ ਹਾਂ। ਸਾਰੇ ਫੋਟੋ ਵਾਲੇ ਪੀਸ ਲੈ ਕੇ ਆਈ ਹਾਂ। ਪਿਛਲੀ ਵਾਰ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਆ। ਇਸ ਵਾਰ ਕੁਝ ਕੁ ਪੀਸ ਤਾਂ ਰਿਪੀਟ ਤੇ ਆ ਗਏ, ਸੇਮ ਡਿਜ਼ਾਈਨ ਆ, ਕੁਝ ਨਿਊ ਐਡ ਆਨ ਹੋ ਗਏ। ਸੋ ਪ੍ਰਾਈਸ ਵੀ ਇੰਨਾ ਜ਼ਿਆਦਾ ਸੋਹਣਾ ਵਾ, ਯਾਨੀ ਕਿ ਇੰਨਾ ਜ਼ਿਆਦਾ ਵਧੀਆ ਵਾ। ਸੋ ਪੂਰੀ ਫੁੱਲ ਕੁਆਂਟੀਟੀ ਮਿਲੂਗੀ ਤੁਹਾਨੂੰ ਸੂਟਾਂ ਦੀ। ਜਿਵੇਂ ਇਹ ਪੀਸ ਆ, ਜੇ ਤੁਸੀਂ ਚਾਰ ਪੀਸ ਵੀ ਆਰਡਰ ਕਰੋਗੇ ਤਾਂ ਚਾਰ ਪੀਸ ਵੀ ਮਿਲਣਗੇ ਇਹ ਪੀਸ ਦੇ। ਸੋ ਜਿੰਨੇ ਮਰਜ਼ੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਲੈ ਕੇ ਸਕਰੀਨਸ਼ਾਟ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਪੀਸ, 6-7 ਪੀਸ ਆ। ਛੋਟੀ ਜਿਹੀ ਵੀਡੀਓ ਲੈ ਕੇ ਆਈ ਆ, ਪਰ ਕਨਸੈਪਟ ਯਾਨੀ ਕਿ ਪੂਰੇ ਮਿਲਣਗੇ। ਇਹ ਨਹੀਂ ਹੈ ਇੱਕ ਸੂਟ ਦੇ ਵਿੱਚ ਜਿੰਨੇ ਜਿੰਨੇ ਪੀਸ ਕਹੋਗੇ, ਜਿੰਨੇ ਵੀ ਅਵੇਲੇਬਲ ਹੋ ਸਕੇ ਓਨੇ ਕਰਕੇ ਦਵਾਂਗੇ। ਸੋ ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਦੇਖੋ। ਸਟੱਫ ਰਹੂਗਾ ਕਾਟਨ, ਬਟਰ ਕਾਟਨ ਦਾ ਸਟੱਫ ਆ, ਜਿਹੜਾ ਕਿ ਵਲਾਂ ਤੋਂ ਫ੍ਰੀ ਹੁੰਦਾ, ਯਾਨੀ ਕਿ ਇਹਦੇ ਵਿੱਚ ਕੋਈ ਵੀ ਆਏਂ ਨਹੀਂ ਹੁੰਦਾ ਵੀ ਵਲ ਪੈਣਗੇ ਜੀ, ਇਕੱਠਾ ਜਿਹਾ ਹੋ ਜੂ ਫੈਬਰਿਕ। ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਸੂਟ ਨੇ। ਸੋ ਜਿਹੜੀਆਂ ਭੈਣਾਂ ਚਾਹੀਦੇ, ਇਸ ਤਰ੍ਹਾਂ ਮਿਲਣਗੇ। ਇਹ ਬਟਨਸ ਲੱਗੇ ਹੋਏ ਸਾਰੇ, ਗਲੇ ਦੇ ਉੱਪਰ ਤੁਹਾਨੂੰ ਬਟਨ ਦੀ ਡਿਜ਼ਾਈਨਿੰਗ ਮਿਲੂਗੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਤੁਸੀਂ ਚੈੱਕ ਕਰੀ ਚੱਲੋ। ਨਾਲ ਇਹਦੇ ਮਿਲਣਗੀਆਂ ਇਸ ਤਰ੍ਹਾਂ ਕਰੀਮ ਕਲਰ ਦੀਆਂ ਬਾਟਮਾਂ। ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈ ਹੁਣ ਕਰੀਮ ਕਲਰ ਦੀ ਬਾਟਮ। ਆ ਲਓ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਇਸ ਤਰ੍ਹਾਂ ਕਰੀਮ ਕਲਰ ਦੀ ਮਿਲੂਗੀ ਬਾਟਮ ਤੇ ਨਾਲ ਇਹਦੇ ਮਿਲੂਗਾ ਜੀ ਦੁਪੱਟਾ ਟਾਈ ਡਾਈ। ਆ ਲਓ, ਹਾਫ ਪਿਓਰ ਦੇ ਦੁਪੱਟੇ ਮਿਲਣਗੇ ਜੀ, ਟਾਈ ਡਾਈ ਦੁਪੱਟਾ ਰਹੂਗਾ, ਬਹੁਤ ਹੀ ਸੋਹਣਾ। ਆ ਲਓ, ਫੋਰ ਸਾਈਡ ਮਿਲੂਗੀ ਲੈਸ, ਸਾਰੀ ਲੈਸ ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਦੁਪੱਟਾ ਰੈਡੀ ਆ ਪ੍ਰੋਪਰ ਤੇ ਟਾਈ ਡਾਈ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਰਹੂਗਾ, ਇਹ ਨਹੀਂ ਕਿ ਛੋਟਾ ਜਿਹਾ ਦੁਪੱਟਾ ਲਾਇਆ ਹੋਇਆ। ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ 750, 750 ਰੁਪਏ ਦਾ ਇਹ ਪੀਸ ਆ। ਤੇ ਇੱਕ ਸੂਟ ਮੰਗਾਓਗੇ ਤਾਂ 50 ਰੁਪਏ ਐਕਸਟਰਾ ਕੋਰੀਅਰ ਦੇ ਦੇਣੇ ਪੈਣਗੇ, ਦੋ ਪੀਸ ਮੰਗਾਓਗੇ ਤਾਂ ਕੋਰੀਅਰ ਵੀ ਤੁਹਾਨੂੰ ਫ੍ਰੀ ਮਿਲ ਜੂਗਾ। ਇਸ ਲਈ ਫਟਾਫਟ ਆਰਡਰ ਕਰ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਆ ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਲਓ ਜੀ, ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ, ਪੂਰੇ ਐ ਹੈਗੀ, ਇਹ ਨਹੀਂ ਵੀ ਸ਼ਾਰਟ ਜਿਹੇ ਤੁਹਾਨੂੰ ਬਣਨਗੇ ਜਾਂ ਲੰਬਾਈ ਨਹੀਂ ਆਉਣੀ, ਪ੍ਰੋਪਰ ਲੰਬਾਈ ਇਹਦੀ ਰਹੂਗੀ ਪੀਸਾਂ ਦੀ। ਤੇ ਇਸ ਤਰ੍ਹਾਂ ਸਾਰੇ ਦੇਖੋ, ਇਹ ਤੇ ਲੈਸਿਸ ਦਾ ਕੰਮ ਹੋਇਆ, ਜਿੰਨਾ ਵੀ ਕੰਮ ਹੋਇਆ ਸਾਰਾ ਇਸ ਤਰ੍ਹਾਂ ਪੈਨਲ ਬਣੀਆਂ ਹੋਈਆਂ ਲੈਸਿਸ ਦੀਆਂ। ਇਹਦੇ ਨਾਲ ਵੀ ਸੇਮ ਕਰੀਮ ਕਲਰ ਦੀ ਆਊਗੀ ਬਾਟਮ ਜੀ। ਬਾਟਮ ਦੇ ਉੱਤੇ, ਸਾਰੇ ਬਾਟਮਸ ਦੇ ਉੱਤੇ ਵਰਕ ਆਊਗਾ, ਇਸ ਤਰ੍ਹਾਂ ਵਰਕ ਆਊਗਾ। ਇਹਦੇ ਨਾਲ ਵੀ ਜਿਹੜਾ ਦੁਪੱਟਾ ਆਊਗਾ ਨਾ, ਉਹ ਟਾਈ ਡਾਈ ਹੋਊਗਾ।
ਲਓ, ਦੁਪੱਟਾ ਇਹਦੇ ਨਾਲ ਵੀ ਟਾਈ ਡਾਈ ਰਹੂਗਾ। ਆ ਲਓ, ਤੇ ਫੋਰ ਸਾਈਡ ਸੇਮ ਕਰੋਸ਼ੀਆ ਲੈਸ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ, ਕੋਈ ਇਹ ਨਹੀਂ ਵੀ ਧਾਗੇ ਧੁੱਗੇ ਛੱਡੇ ਆ ਜੇ ਪੀਸ ਸਸਤੇ ਆ। ਬਹੁਤ ਸੋਹਣੇ ਪੀਸ ਨੇ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਰਹੇ ਨੇ। ਫਟਾਫਟ ਆਰਡਰ ਕਰੀ ਚੱਲੋ ਜਿਹੜਾ ਵੀ ਪੀਸ ਚਾਹੀਦਾ। ਆ ਲਓ ਜੀ, ਇਹ ਵਾਲਾ ਪੀਸ ਵੀ ਬਹੁਤ ਟ੍ਰੈਂਡਿੰਗ 'ਚ ਰਿਹਾ ਵਾ ਪਿਛਲੇ ਈਅਰ, ਤੇ ਉਦੋਂ ਬਹੁਤ ਭੈਣਾਂ ਰਹਿ ਗਈਆਂ ਸੀਗੀਆਂ ਇੱਕ ਦੋ ਪੀਸਾਂ ਲਈ। ਜਿਵੇਂ ਯੈਲੋ ਕਲਰ ਵਾਲਾ ਜਿਹੜਾ ਹਜੇ ਮੈਂ ਦਿਖਾਉਣਾ, ਉਹ ਵੀ ਪੀਸ ਬਹੁਤ ਟ੍ਰੈਂਡਿੰਗ 'ਚ ਸੀ। ਇਸ ਤਰ੍ਹਾਂ ਬਟਨਸ ਮਿਲਣਗੇ, ਪ੍ਰਿੰਟਿੰਗਾਂ ਚੈੱਕ ਕਰ ਲਓ। ਕਾਟਨ ਦੇ ਪੀਸ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਬਟਰ ਕਾਟਨ ਦਾ ਸਟੱਫ ਰਹੂਗਾ। ਨਾਲ ਇਸ ਤਰ੍ਹਾਂ ਰਹਿਣਗੀਆਂ ਬਾਟਮ, ਬਾਟਮ ਦੇ ਉੱਤੇ ਵੀ ਵਰਕ ਦੇਖ ਲਓ। ਇਸ ਤਰ੍ਹਾਂ ਰਹੂਗੀ ਇਹਦੀ ਲੁੱਕ, ਪੀਸ ਦੀ ਲੁੱਕ ਬਹੁਤ ਸੋਹਣੀ। ਤੇ ਨਾਲ ਇਹਦੇ ਸੇਮ ਦੇਖੋ, ਇਹਦੇ ਮੂਹਰੀ ਦੇ ਉੱਤੇ ਕੰਮ ਹੋਇਆ, ਸੇਮ ਕੰਮ ਤੁਹਾਨੂੰ ਇਸ ਤਰ੍ਹਾਂ ਬਾਟਮ ਦੇ ਉੱਤੇ ਮਿਲੂਗਾ। ਨਾਲ ਇਹਦੇ ਵੀ ਸੇਮ ਦੇਖੋ ਕਰੋਸ਼ੀਆ ਲੈਸ ਲੱਗੀ ਹੋਈ ਹੈ ਦੁਪੱਟੇ ਤੇ, ਟਾਈ ਡਾਈ ਦੁਪੱਟਾ ਰਹੂਗਾ ਪੂਰਾ ਖੁੱਲਾ ਡੁੱਲਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਨੈਕਸਟ ਪੀਸ ਹੈਗਾ ਜੀ, ਇਹ ਵੀ ਬਹੁਤ, ਇਹ ਤਾਂ ਯਾਨੀ ਕਿ ਓਰੀਜਨਲ ਇਹਦੇ ਪੀਸ ਆ ਜਿਹੜੇ ਔਰਗੈਂਜ਼ਾ ਵਗੈਰਾ ਤੇ ਆਏ ਆ ਜਾਂ ਵਿਸਕੋਸ ਮਸਲੀਨ ਦੇ 25-2500, 3-3000 ਤੱਕ ਸੇਲ ਹੋ ਰਹੇ ਨੇ ਇਹ ਵਾਲੇ ਪੀਸ। ਤੇ ਇਹ ਹੁਣ ਇਹ ਹੁੰਦੀਆਂ ਤਾਂ ਯਾਨੀ ਕਿ ਕਾਪੀ ਇਹ ਕਾਟਨ ਦੇ ਉੱਪਰ ਆਈ ਹੋਈ ਹੈ, ਕਾਟਨ ਦੇ ਉੱਪਰ ਆ। ਤੇ ਪ੍ਰਾਈਸ ਵੀ ਤਾਂ ਹੀ ਇੰਨਾ ਰੀਜ਼ਨੇਬਲ ਆ ਤਾਂ ਕਿ ਹਰ ਕੋਈ ਭੈਣ ਇਹਨਾਂ ਨੂੰ ਲੈ ਸਕੇ, ਜਿਨ੍ਹਾਂ ਦੀ ਵੀ ਰੀਝ ਆ ਇਹਨਾਂ ਸੂਟਾਂ ਦੇ ਵਿੱਚ। ਇਦਾਂ ਦੇਖੋ, ਸਾਰੇ ਪੋਲਕੀ ਬਟਨ ਮਿਲਣਗੇ, ਸਾਰੀ ਪ੍ਰਿੰਟਿੰਗ ਇਸ ਤਰ੍ਹਾਂ ਰਹੂਗੀ। ਨਾਲ ਇਹਦੇ ਵੀ ਸੇਮ ਕਰੀਮ ਕਲਰ ਦੀ ਰਹੂਗੀ ਬਾਟਮ, ਬਹੁਤ ਹੀ ਸੋਹਣੀ, ਸਾਰੇ ਵਰਕ ਹੋਇਆ ਹੋ ਬਾਟਮ ਦੇ ਉੱਤੇ। ਨਾਲ ਦੁਪੱਟਾ ਇਹਦਾ ਵੀ ਰਹੂਗਾ ਟਾਈ ਡਾਈ। ਆ ਲਓ ਜੀ, ਟਾਈ ਡਾਈ ਰਹੂਗਾ ਦੁਪੱਟਾ। ਪੀਸ ਬਿਲਕੁਲ ਓਰੀਜਨਲ ਪੀਸ ਵਾਂਗੂ ਬਣਿਆ ਹੋਇਆ ਵਾ, ਪਰ ਇਹਦਾ ਬਸ ਸਟੱਫ ਚੇਂਜ ਆ ਗਿਆ, ਦੁਪੱਟੇ ਦਾ ਸਟੱਫ ਚੇਂਜ ਹੋ ਗਿਆ। ਤੇ ਪ੍ਰਾਈਸ ਸਿਰਫ 750, 750 ਦੇ ਵਿੱਚ ਇਹ ਵਾਲਾ ਸੂਟ ਤੁਹਾਡਾ ਹੋ ਜਾਣਾ ਜੀ, ਜਿਹੜੇ ਵੀ ਮਰਜ਼ੀ ਆਰਡਰ ਕਰ ਲਿਓ। ਆ ਲਓ, ਇਹ ਮੇਰਾ ਸਭ ਤੋਂ ਜਾਣੀ ਕਿ ਸੋਹਣਾ ਡਿਜ਼ਾਈਨ ਰਿਹਾ ਪਿਛਲੇ ਈਅਰ ਦਾ। ਇੰਨੀ ਜ਼ਿਆਦਾ ਡਿਮਾਂਡ ਸੀ ਉਦੋਂ ਸੂਟ ਪੂਰੇ ਨਹੀਂ ਹੋਏ ਸੀ, ਜਾਣੀ ਕਿ ਇੰਨੀ ਜ਼ਿਆਦਾ ਡਿਮਾਂਡ ਰਹੀ ਸੀ। ਦੋ ਦੋ ਤਿੰਨ ਤਿੰਨ ਸੂਟ ਵੀ ਇਹ ਵਾਲੇ ਜਾ ਰਹੇ ਸੀਗੇ। ਆਹ ਦੋਨੇ ਡਿਜ਼ਾਈਨ ਸੁਪਰ ਹਿੱਟ ਵਿਕੇ ਨੇ। ਸੋ ਇਹ ਰਿਪੀਟ ਤੇ ਇਸ ਵਾਰ ਫੇਰ ਆਉਣ ਸਾਰ ਹੀ ਇਹਨਾਂ ਦੀ ਵੀਡੀਓ ਪੈ ਰਹੀ ਆ। ਆ ਲਓ ਜੀ, ਵੀਡੀਓ ਅੱਜ ਕੋਈ ਹੋਰ ਬਣਨੀ ਸੀ, ਬਟ ਪਹਿਲਾਂ ਹੀ ਇਹ ਪੀਸਾਂ ਦੀ ਬਣਾ ਰਹੇ ਆ ਤਾਂ ਕਿ ਜਿਹੜੀਆਂ ਭੈਣਾਂ ਦੀ ਰਿਕੁਆਇਰ ਆ, ਹੁਣ ਫੁੱਲ ਔਨ ਸਟਾਕ ਆ, ਸੋ ਤੁਸੀਂ ਲੈ ਸਕੋ। ਲਓ ਜੀ, ਪੀਸ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਵਾ। ਨਾਲ ਇਹਦੇ ਵੀ ਕਰੀਮ ਕਲਰ ਦੀ ਬਾਟਮ ਤੇ ਨਾਲ ਕਰੀਮ ਹੀ ਵਰਕ ਆਊਗਾ। ਬਹੁਤ ਸੋਹਣਾ, ਬਹੁਤ ਪਿਆਰਾ। ਲਓ, ਕਰੀਮ ਕਲਰ ਦੇ ਉੱਪਰ ਇਹੀ ਵਰਕ ਰਹੂਗਾ ਇਸ ਤਰ੍ਹਾਂ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਤੇ ਨਾਲ ਇਹਦਾ ਵੀ ਦੁਪੱਟਾ ਸੇਮ ਰਹੂਗਾ ਟਾਈ ਡਾਈ।
ਆ ਲਓ, ਕਰੋਸ਼ੀਏ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਮਿਲੂਗੀ ਦੁਪੱਟੇ ਤੇ। ਟਾਈ ਡਾਈ ਰਹੂਗਾ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਇਹ ਸੀਗੀ ਅੱਜ ਦੀ ਮੇਰੀ ਛੋਟੀ ਜੀ ਵੀਡੀਓ। ਬਹੁਤ ਸੋਹਣੇ ਕਨਸੈਪਟਾਂ ਦੇ ਨਾਲ ਸਟਾਕ ਆਪਣੇ ਕੋਲ ਹਰੇਕ ਸੂਟ ਦੇ ਵਿੱਚ ਦੋ ਦੋ ਤਿੰਨ ਤਿੰਨ ਹੈਗੇ ਆ, ਪਰ ਵੱਧ ਵੀ ਚਾਹੀਦਾ, ਵੱਧ ਵੀ ਮਿਲ ਜਾਣਗੇ। ਸੋ ਜਿਹੜੀਆਂ ਭੈਣਾਂ ਨੇ ਜਿੰਨੇ ਮਰਜ਼ੀ ਸੂਟ ਆਰਡਰ ਕਰਨੇ ਆ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।